ਇਹ ਜੋ ਤੁਹਾਨੂੰ ਮੈਂ ਸੁਣਾਉਣ ਜਾ ਰਹੀ ਹਾਂ ਨਾ, ਇਹ ਮੈਨੂੰ ਸੁੰਨ ਜਿਹਾ ਕਰ ਗਿਆ। ਮੇਰਾ ਡਰ ਜਾਇਜ਼ ਆ, ਮੇਰੀ ਚਿੰਤਾ ਬੇਮਾਨੀ ਨਹੀਂ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Chandigarh, ਸੈਕਟਰ 31, ਰਾਮ ਦਰਬਾਰ, ਸਾਲ 2017। ਮੁੰਡੇ ਦੇ 10th ਦੇ ਪੇਪਰ ਹੁੰਦੇ ਨੇ। 10th ਦੇ ਬੋਰਡ ਦੇ ਪੇਪਰ ਸ਼ੁਰੂ ਤੋਂ ਹੀ ਹਊਆ ਰਹੇ ਨੇ, ਸਾਡੇ ਵਾਸਤੇ ਵੀ ਹੁੰਦੇ ਸਨ। ਘਰਦਿਆਂ ਨੂੰ ਲੱਗਦਾ ਹੈ ਕਿ ਮੁੰਡੇ ਦੀ ਟਿਊਸ਼ਨ ਲਵਾ ਦਿੰਨੇ ਆ, ਸੋ ਉਹ ਮੁੰਡੇ ਦੀ ਤੇ ਨਾਲ ਉਸਦੀ ਨਿੱਕੀ ਭੈਣ ਦੀ ਇੱਕੋ ਮੈਡਮ ਕੋਲੋਂ ਟਿਊਸ਼ਨ ਲਵਾ ਦਿੰਦੇ ਨੇ ਵੀ ਦੋਵੇਂ ਭੈਣ ਭਰਾ ਇਕੱਠੇ ਜਾਇਆ ਕਰਨਗੇ ਤੇ ਫਿਰ ਇਕੱਠੇ ਹੀ ਵਾਪਸ ਆ ਜਾਇਆ ਕਰਨਗੇ। ਪੜ੍ਹਾਉਂਦਿਆਂ ਵਕਤ ਉਹ Tuition ਵਾਲੀ Madam ਹਰਪ੍ਰੀਤ ਦੀ, ਇੱਥੇ ਮੈਂ ਨਾਮ ਬਦਲਿਆ, ਉਹ ਜਿਹੜੇ 10ਵੀਂ ਦੇ ਮੁੰਡੇ ਨਾਲ ਉਸਦੀ ਇੱਕ ਅਟਰੈਕਸ਼ਨ ਡਿਵੈਲਪ ਹੋ ਜਾਂਦੀ ਹੈ। ਹੁਣ ਇਹ ਹਿੰਟ ਦੇਣਾ ਪਹਿਲਾਂ ਕਿਸਨੇ ਸ਼ੁਰੂ ਕੀਤਾ, ਮੁੰਡੇ ਨੇ ਜਾਂ ਮੈਡਮ ਨੇ, ਇਹ ਮੈਂ ਕਹਿ ਨਹੀਂ ਸਕਦੀ। ਮੈਡਮ ਹਰਪ੍ਰੀਤ ਨੂੰ ਉਹ ਮੁੰਡਾ ਖਾਸਾ ਪਸੰਦ ਆ ਜਾਂਦਾ ਹੈ। ਮੈਡਮ ਹਰਪ੍ਰੀਤ ਤੇ ਇਹਨਾਂ ਦੋ ਜਵਾਕਾਂ ਦੇ ਘਰ ਦੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ ਪਹਿਲਾਂ ਤੋਂ, ਮਾੜੀ ਮੋਟੀ ਇਹਨਾਂ 'ਚ ਪਰਿਵਾਰਕ ਸਾਂਝ ਵੀ ਹੁੰਦੀ ਆ। ਮੈਡਮ ਪੇਰੈਂਟਸ ਨੂੰ ਕਹਿ ਦਿੰਦੀ ਆ ਕਿ ਤੁਸੀਂ ਦੋਵੇਂ ਭੈਣ ਭਰਾ ਨੂੰ ਅੱਡ-ਅੱਡ ਟਾਈਮ ਤੇ ਭੇਜੋ, ਕਿਉਂਕਿ ਮੁੰਡੇ ਦੀ 10th ਆ ਤੇ ਮੈਂ ਪੂਰਾ ਉਸ ਤੇ ਫੋਕਸ ਕਰਨਾ ਚਾਹੁੰਦੀ ਆ। ਘਰਦਿਆਂ ਨੂੰ ਵੀ ਲੱਗਦਾ ਹੈ ਕਿ ਠੀਕ ਆ, ਮੈਡਮ ਮੁੰਡੇ ਦੀ ਪੜ੍ਹਾਈ ਨੂੰ ਲੈ ਕੇ ਖਾਸੀ ਸੀਰੀਅਸ ਆ, ਸੰਜੀਦਾ ਆ, 10th ਹੁੰਦੀ ਵੀ ਇੰਪੋਰਟੈਂਟ ਕਲਾਸ ਆ, ਸੋ ਮੈਡਮ ਦੇ ਕਹੇ ਮੁਤਾਬਕ ਹੀ ਚੱਲਦੇ ਨੇ। ਹੁਣ ਮੁੰਡਾ ਇਕੱਲਾ 34 ਸਾਲਾ ਮੈਡਮ ਕੋਲ ਟਿਊਸ਼ਨ ਪੜ੍ਹਨ ਜਾਂਦਾ ਹੁੰਦਾ। ਹੁਣ 2018 ਦੇ ਸ਼ੁਰੂਆਤ ਦਾ ਵਕਤ ਹੁੰਦਾ ਹੈ, ਐਗਜ਼ਾਮਸ ਨੇੜੇ ਹੀ ਹੁੰਦੇ ਨੇ। ਇਹੀ ਵਕਤ ਹੁੰਦਾ ਹੈ ਜਦੋਂ ਮੈਡਮ ਉਸ ਜਵਾਕ ਨਾਲ ਓਪਨ ਹੋ ਜਾਂਦੀ ਹੈ। ਉਹ ਉਹਨੂੰ ਅਕਸਰ ਆਪਣੇ ਨਾਲ ਰੂਮ 'ਚ ਲੈ ਕੇ ਜਾ ਕੇ ਹਰ ਮਰਿਆਦਾ ਤੋੜਦੀ ਹੈ। ਉਹ teacher ਸਟੂਡੈਂਟ ਦੇ ਰਿਸ਼ਤੇ ਨੂੰ ਕਲੰਕਿਤ ਕਰਦੀ ਹੈ। ਜਾਣਕਾਰੀ ਮੁਤਾਬਕ ਉਸ ਨੂੰ ਇੱਕ SIM card ਵੀ ਦਿੰਦੀ ਹੈ, ਜਿਸ ਨਾਲ ਉਹ ਦਿਨ ਦੇ ਬਾਕੀ ਘੰਟਿਆਂ ਵਿੱਚ ਉਸ ਨਾਲ ਟੱਚ ਰਹਿ ਸਕੇ। ਹੁਣ ਆਉਂਦਾ ਐਗਜ਼ਾਮਸ ਦਾ ਵਕਤ। ਘਰਦਿਆਂ ਨੂੰ ਲੱਗਦਾ ਹੁੰਦਾ ਵੀ ਜਿੰਨੀ ਮੁੰਡੇ ਨੇ ਮਿਹਨਤ ਕੀਤੀ ਆ, ਉਸ ਅਕੋਰਡਿੰਗ ਇਸ ਵਾਰ ਰਿਜ਼ਲਟ ਤਾਂ ਖਾਸਾ ਵਧੀਆ ਆਊ। ਪਰ ਜਦੋਂ ਰਿਜ਼ਲਟ ਆਉਂਦਾ ਤਾਂ ਸਾਰੇ ਹੈਰਾਨ ਰਹਿ ਜਾਂਦੇ ਨੇ। ਉਸ ਦੇ ਨੰਬਰ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਘੱਟ ਆਉਂਦੇ ਨੇ। ਮਾਂ ਉਹਨੂੰ ਹੁਣ ਟਿਊਸ਼ਨ ਜਾਣ ਤੋਂ ਮਨਾ ਕਰ ਦਿੰਦੀ ਹੈ। ਜ਼ਾਹਰ ਤੌਰ ਤੇ ਜਦੋਂ ਸਾਡੇ ਵੀ ਬੱਚਿਆਂ ਦੇ ਨੰਬਰ ਕਿਸੇ ਖਾਸ ਇੰਸਟੀਚਿਊਟ ਤੋਂ ਟਿਊਸ਼ਨ ਤੋਂ ਬਾਅਦ ਵੀ ਘੱਟ ਆਉਣਗੇ ਤਾਂ ਸਾਨੂੰ ਵੀ ਇਹੀ ਲੱਗੇਗਾ ਕਿ ਅਸੀਂ ਟਿਊਸ਼ਨ ਚੂਜ਼ ਕਰਨ 'ਚ ਗਲਤੀ ਕਰ ਗਏ। ਸਵਾਲ ਇਹੀ ਆਉਂਦਾ ਮਨ 'ਚ ਕਿ ਬੱਚਾ ਕਰ ਕੀ ਰਿਹਾ ਸੀ ਇੰਨੀ ਦੇਰ ਟਿਊਸ਼ਨ ਤੇ, ਇਸ ਤੋਂ ਵੱਧ ਨੰਬਰ ਤਾਂ ਪਹਿਲਾਂ ਵੀ ਆ ਜਾਂਦੇ ਸੀ ਬਿਨਾਂ ਟਿਊਸ਼ਨ ਦੇ। ਦੱਸ ਦਵਾਂ ਕਿ ਅਧਿਆਪਕਾ, ਜੋ ਕਿ ਆਪ ਛੋਟੀਆਂ-ਛੋਟੀਆਂ ਦੋ ਕੁੜੀਆਂ ਦੀ ਮਾਂ ਹੁੰਦੀ ਆ, ਉਹ ਉਸ ਮੁੰਡੇ ਲਈ ਬੇਹੱਦ ਪੋਜ਼ੈਸਿਵ ਹੋ ਚੁੱਕੀ ਹੁੰਦੀ ਆ। ਉਸ ਤੋਂ ਉਸ ਮੁੰਡੇ ਦਾ ਟਿਊਸ਼ਨ ਛੱਡਣਾ ਬਰਦਾਸ਼ਤ ਨਹੀਂ ਹੋ ਰਿਹਾ ਹੁੰਦਾ। ਉਹ ਅਪ੍ਰੈਲ ਵਿੱਚ ਉਸਦੇ ਮਾਪਿਆਂ ਨਾਲ ਦੁਬਾਰਾ ਸੰਪਰਕ ਕਰਦੀ ਆ ਕਿ ਬੱਚੇ ਨੂੰ ਤੁਸੀਂ ਦੁਬਾਰਾ ਟਿਊਸ਼ਨ ਭੇਜਣਾ ਸ਼ੁਰੂ ਕਰੋ, ਜਿਹੜੀ ਕਮੀ ਪੇਸ਼ੀ ਰਹਿ ਗਈ ਆ ਮੈਂ ਉਸ ਤੇ ਵਰਕ ਕਰਾਊਂ। ਪਰ ਮਾਪੇ ਸਾਫ਼ ਮਨਾ ਕਰ ਦਿੰਦੇ ਨੇ। ਉਹ ਮਾਪਿਆਂ ਨੂੰ ਕਹਿੰਦੀ ਆ ਕਿ ਮੈਨੂੰ ਬਸ ਇੱਕ ਵਾਰ ਮੁੰਡੇ ਨਾਲ ਮਿਲ ਲੈਣ ਦਿਓ। ਮਾਪੇ ਵੀ ਇਸ ਦੀ ਸਨਕ ਦੇਖ ਕੇ ਹੈਰਾਨ ਹੋ ਜਾਂਦੇ ਨੇ। ਇਹ ਮੈਡਮ ਇੱਕ ਸਰਕਾਰੀ teacher ਹੈਗੀ ਆ, ਸਾਇੰਸ ਪੜ੍ਹਾਉਂਦੀ ਆ, ਮਾਪਿਆਂ ਨੂੰ ਲੱਗਦਾ ਹੈ ਕਿ ਇੰਨੇ ਬੱਚਿਆਂ ਨੂੰ ਪੜ੍ਹਾਉਂਦੀ ਆ, ਭਲਾ ਇੱਕ ਸਟੂਡੈਂਟ ਦੇ ਨਾ ਪੜ੍ਹਨ ਨਾਲ ਇਹ ਇੰਨੀ ਇਫੈਕਟ ਕਿਉਂ ਹੋ ਰਹੀ ਹੈ? ਪਰ ਫਿਰ ਵੀ ਮਾਪਿਆਂ ਨੂੰ ਅਜੇ ਸ਼ੱਕ ਨਹੀਂ ਹੁੰਦਾ। ਫਿਰ ਉਹ ਉਸਦੇ ਘਰ ਚਲੇ ਜਾਂਦੇ ਨੇ। 21 ਮਈ 2018 ਨੂੰ ਜਦੋਂ ਮੁੰਡੇ ਦਾ ਪਰਿਵਾਰ Tuition teacher ਦੇ ਘਰ ਜਾਂਦਾ ਹੈ ਤਾਂ ਉੱਥੇ ਇਹਨਾਂ ਦਾ ਆਪਸ 'ਚ ਝਗੜਾ ਹੋ ਜਾਂਦਾ ਹੈ। ਡਰਾਮਾ ਇੱਥੇ ਹੀ ਖਤਮ ਨਹੀਂ ਹੁੰਦਾ। ਮੈਡਮ ਲੜਕੇ ਨੂੰ ਆਪਣੇ ਘਰ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੰਦੀ ਹੈ ਤੇ ਉਸ ਨੂੰ ਉੱਥੋਂ ਜਾਣ ਦੇਣ ਤੋਂ ਇਨਕਾਰ ਕਰ ਦਿੰਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਵਕਤ ਉਹ ਮੁੰਡੇ ਨੂੰ ਡੱਕਦੀ ਹੈ, ਉਸ ਵਕਤ ਮੈਡਮ ਦਾ ਪੂਰਾ ਪਰਿਵਾਰ ਉੱਥੇ ਹੁੰਦਾ ਹੈ। ਉਹ ਆਪਣੇ ਪਤੀ ਨੂੰ ਇਸ ਮਾਮਲੇ ਤੋਂ ਦੂਰ ਰਹਿਣ ਲਈ ਕਹਿੰਦੀ ਹੈ ਤੇ ਚੀਕਦੀ ਰਹਿੰਦੀ ਹੈ ਕਿ ਮੁੰਡਾ ਉਸ ਦੇ ਨਾਲ ਹੀ ਰਹੇਗਾ। ਗੁਆਂਢੀਆਂ ਨੇ ਦਖਲ ਦਿੱਤਾ ਤੇ ਫਿਰ ਮੁੰਡੇ ਨੂੰ ਬਚਾਇਆ ਗਿਆ। ਬਦਕਿਸਮਤੀ ਨਾਲ ਹੋਰ ਡਰਾਮਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਇਹ ਔਰਤ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਦੇ ਘਰ ਪਹੁੰਚ ਜਾਂਦੀ ਹੈ ਉਸ ਮੁੰਡੇ ਦੇ, ਤੇ ਘਰ ਦੇ ਅੰਦਰ ਵੜ ਜਾਂਦੀ ਹੈ। ਉਹ ਮੁੰਡੇ ਦੇ ਘਰ ਵਿੱਚ ਰੱਖੀ ਕਫ ਸਿਰਪ ਦੀ ਬੋਟਲ ਫੜ ਲੈਂਦੀ ਹੈ ਤੇ ਉਸ ਨੂੰ ਪੀ ਲੈਂਦੀ ਹੈ ਅਤੇ ਪਰਿਵਾਰ ਨੂੰ ਕਹਿੰਦੀ ਹੈ ਕਿ ਉਹ ਖੁਦ ਨੂੰ ਖਤਮ ਕਰ ਰਹੀ ਹੈ। ਪੀੜਤ ਦੇ ਮਾਪੇ ਤੁਰੰਤ ਪੁਲਿਸ ਨੂੰ ਸੂਚਿਤ ਕਰਦੇ ਨੇ ਅਤੇ ਔਰਤ ਨੂੰ ਦੇਰ ਰਾਤ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਮੁੰਡੇ ਦਾ ਪਰਿਵਾਰ ਚਾਈਲਡ ਲਾਈਨ, ਚਾਈਲਡ ਹੈਲਪਲਾਈਨ ਨਾਲ ਸੰਪਰਕ ਕਰਦਾ ਹੈ ਤੇ ਫਿਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਂਦਾ ਹੈ। ਮੁੰਡੇ ਤੋਂ ਪਿਆਰ ਨਾਲ ਪੂਰੀ ਗੱਲ ਪੁੱਛੀ ਜਾਂਦੀ ਹੈ ਤਾਂ ਉਹ ਦੱਸਦਾ ਹੈ ਕਿ ਮੈਡਮ ਉਸ ਨੂੰ ਕੀ ਕੀ ਕਰਨ ਲਈ ਕਹਿੰਦੀ ਸੀ। ਕੁਝ ਵੀਡੀਓਜ਼ 'ਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਮੁੰਡਾ ਪਹਿਲਾਂ ਤਾਂ ਇਨਵੋਲਵ ਰਿਹਾ, ਪਰ ਕੁਝ ਦੇਰ ਬਾਅਦ ਜਦੋਂ ਇਸਨੇ ਮੈਡਮ ਨੂੰ ਇਹ ਸਭ ਕਰਨ ਤੋਂ ਮਨਾ ਕਰ ਦਿੱਤਾ ਤਾਂ ਮੈਡਮ ਨੇ ਉਸ ਨੂੰ ਧਮਕਾਇਆ। ਪਲੱਸ ਮੈਡਮ ਨੇ ਇਤਰਾਜ਼ਯੋਗ ਹਾਲਤ 'ਚ ਉਸ ਦੀਆਂ ਕੁਝ ਵੀਡੀਓਜ਼ ਤੇ ਪਿਕਚਰਸ ਵੀ ਲਈਆਂ ਸਨ ਤੇ ਉਹ ਕਹਿੰਦੀ ਸੀ ਕਿ ਜੇ ਕਿਸੇ ਨੂੰ ਦੱਸਿਆ ਤਾਂ ਵਾਇਰਲ ਕਰ ਦੂੰਗੀ। ਹਾਲਾਂਕਿ ਇਸ ਗੱਲ ਤੋਂ ਮੈਂ ਸ਼ੋਰ ਨਹੀਂ, ਪਰ ਕਿਤੇ-ਕਿਤੇ ਇਹ ਦਾਅਵਾ ਵੀ ਕੀਤਾ ਜਾਂਦਾ ਹੈ। ਮੈਡਮ ਨੂੰ 24-25 ਮਈ 2018 ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਪੌਕਸੋ ਦੀ ਧਾਰਾ 6 ਦੇ ਤਹਿਤ ਦੋਸ਼ ਲਗਾਇਆ ਜਾਂਦਾ ਹੈ। ਲਾਸਟ ਅਪਡੇਟ ਅਕੋਰਡਿੰਗ ਸ਼ੁਰੂ ਵਿੱਚ ਗ੍ਰਿਫਤਾਰੀ ਤੋਂ ਬਾਅਦ ਨਿਆਇਕ ਹਿਰਾਸਤ ਵਿੱਚ ਰੱਖਿਆ ਜਾਂਦਾ ਹੈ। 19 ਜੁਲਾਈ 2018 ਨੂੰ ਉਸ ਨੂੰ ਵਧੀਕ ਜ਼ਿਲ੍ਹਾ ਤੇ ਸੈਸ਼ਨ ਅਦਾਲਤ ਨੇ ਮੈਡੀਕਲ ਗਰਾਊਂਡਸ ਤੇ ਪਾਰਟਲੀ ਜ਼ਮਾਨਤ ਦੇ ਦਿੱਤੀ। ਜ਼ਮਾਨਤ 50,000 ਦੀ ਰੱਖੀ ਗਈ। ਅਦਾਲਤ ਨੇ ਜ਼ਮਾਨਤ ਦਿੰਦਿਆਂ ਸਮੇਂ ਉਸ ਦੇ ਦੋਸ਼ ਜਾਂ ਨਿਰਦੋਸ਼ਤਾ ਤੇ ਕੋਈ ਟਿੱਪਣੀ ਨਹੀਂ ਕੀਤੀ। ਜ਼ਮਾਨਤ ਮਿਲਣ ਤੋਂ ਬਾਅਦ ਵੀ ਇਹ ਮਾਮਲਾ ਅਦਾਲਤ ਵਿੱਚ ਚੱਲ ਰਿਹਾ ਹੈ। ਕੋਈ ਵੀ ਜਨਤਕ ਰਿਕਾਰਡ ਅਜੇ ਤੱਕ ਦੋਸ਼ੀ ਠਹਿਰਾਏ ਜਾਣ ਦਾ ਸੰਕੇਤ ਨਹੀਂ ਦਿੰਦਾ। ਮੁਕੱਦਮਾ ਅਤੇ ਕਾਨੂੰਨੀ ਕਾਰਵਾਈ ਅਜੇ ਵੀ ਜਾਰੀ ਦੱਸੀ ਜਾਂਦੀ ਹੈ। ਪੌਕਸੋ ਐਕਟ ਦੇ ਤਹਿਤ ਜ਼ਮਾਨਤ ਤੋਂ ਬਾਅਦ ਵੀ ਫੈਸਲਾ ਆਉਣ ਤੱਕ ਬਣਦੀ ਪ੍ਰਕਿਰਿਆ ਜਾਰੀ ਰਹਿੰਦੀ ਹੈ। ਦੱਸੋ, ਕਿਸ ਤੇ ਵਿਸ਼ਵਾਸ ਕਰੀਏ? ਇੱਕ ਮਾਂ ਹੋਣ ਦੇ ਨਾਤੇ ਇਹ ਡਰ ਮੇਰੇ ਵੀ ਸੀਨੇ 'ਚ ਵਹਿੰਦਾ ਹੈ। ਔਖਾ ਹੋ ਜਾਂਦਾ ਹੈ ਕਿਸੇ ਤੇ ਵੀ ਭਰੋਸਾ ਕਰਨਾ। ਇਹ ਸੱਚੀ ਕਹਾਣੀ ਦਿਲੋਂ ਦਿਮਾਗ ਨੂੰ ਸੁੰਨ ਕਰ ਦਿੰਦੀ ਹੈ ਸੱਚੀ। ਜ਼ਰੂਰੀ ਹੈ ਅਵੇਅਰ ਰਹਿਣਾ, ਅਵੇਸਲੇ ਹੋ ਕੇ ਨਹੀਂ ਸਰਨਾ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।